ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਵਰਸ ਦਾ welcome ਹੈ YouTube channel SK textile ਤੇ। ਅੱਜ ਆਪਾਂ ਤੁਹਾਡੇ ਵਾਸਤੇ ਨਵੀਂ ਕਲੈਕਸ਼ਨ, ਨਵੀਂ ਰੇਂਜ ਔਰ ਅੱਜ ਦੀ ਜਿਹੜੀ ਹੋਲਸੇਲ ਪ੍ਰਾਈਸ ਦੇ ਵਿੱਚ ਜਿਹੜੀਆਂ ਆਈਟਮਾਂ ਵਿਕਣ ਵਾਲੀਆਂ ਨੇ 1395, 1495 ਔਰਗੈਂਜ਼ਾ ਵਿਸਕੋਸ ਦੀਆਂ, ਜਿਵੇਂ ਕਿ ਆਹ ਦੇਖੋ ਬੁਟੀਕ ਵਾਲੇ, ਇਹ ਸਾਰੇ ਡਿਜ਼ਾਈਨ ਆ ਚੁੱਕੇ ਨੇ। ਨਵੀਂ ਕਲੈਕਸ਼ਨ, ਬੜੀ ਧਮਾਕੇਦਾਰ ਵੀਡੀਓ ਰਹੂਗੀ। ਵੀਡੀਓ ਨੂੰ ਸਕਿਪ ਨਾ ਕਰਿਓ ਕਿਉਂਕਿ ਇੱਕ ਇੱਕ ਡਿਜ਼ਾਈਨ ਬੜੇ ਧਿਆਨ ਨਾਲ ਤੁਸੀਂ ਦੇਖਿਓ ਤੇ ਰੇਟ 'ਚ ਮਿਲਣੇ ਆ ਤੁਹਾਨੂੰ ਬਹੁਤ ਜ਼ਿਆਦਾ ਵੱਡੇ ਫਾਇਦੇ। ਆਪਾਂ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਸਭ ਤੋਂ ਪਹਿਲਾ ਆਰਟੀਕਲ ਜਿਹੜਾ ਤੁਹਾਨੂੰ ਦਿਖਾਉਣ ਲੱਗੇ ਹਾਂ ਆਪਾਂ, ਪਿਓਰ ਵਿਸਕੋਸ ਔਰਗੈਂਜ਼ਾ, 1395, 1495 ਵਾਲੀਆਂ ਡਿਜ਼ਾਈਨਿੰਗਾਂ ਦੇਖੋ। ਪਿਓਰ ਵਿਸਕੋਸ ਔਰਗੈਂਜ਼ਾ ਆ ਰਹੇਗੀ ਹੈਂਡ ਵਰਕ ਦੀ shirt, original viscose organza। Viscose organza ਨਾ ਹੋਵੇ, ਲੱਖ ਰੁਪਏ ਇਨਾਮ ਦੇਵਾਂਗੇ। ਦੇਖੋ ਤੁਸੀਂ ਆਹ ਚੀਜ਼ ਦੇਖੋ, ਟੋਟਲ ਪਰਲ ਦਾ ਕੰਮ ਹੋਇਆ, ਹੈਂਡ ਵਰਕ ਦਾ ਪ੍ਰੋਪਰ ਕੰਮ ਹੋਇਆ, ਘੇਰੇ ਦੇ ਕੰਮ ਦੇਖ ਲਓ, ਚੈੱਕ ਕਰ ਲਓ। ਇਹੀ ਆਈਟਮ ਜਿੱਥੇ ਮਰਜ਼ੀ ਤੁਸੀਂ ਹੋਲਸੇਲ ਲੈਣ ਚਲੇ ਜਾਓ, 1395 ਤੋਂ ਘੱਟ ਆਈਟਮ ਨਹੀਂ ਮਿਲਣ ਵਾਲੀ ਤੁਹਾਨੂੰ। ਤੇ ਆਪਾਂ ਤੁਹਾਨੂੰ ਫਾਇਦੇ ਨਾਲ ਆਈਟਮ ਦੇਣੀ ਆ, ਫਾਇਦੇ ਨਾਲ ਲਿਆਂਦੀ ਆ, ਫਾਇਦੇ ਨਾਲ ਦੇਣੀ ਆ। ਔਰਗੈਂਜ਼ੇ ਦਾ ਹੀ ਦੁਪੱਟਾ ਸ਼ਾਨਦਾਰ, ਡਿਜ਼ਾਈਨ ਬੜੇ ਦੇਣੇ ਆ ਜੀ ਇਹਦੇ 'ਚ। ਆ ਦੇਖੋ, ਪ੍ਰੋਪਰ ਦੁਪੱਟਾ ਵਰਕ ਹੋਇਆ ਜੀ ਸਾਰਾ ਤੇ ਚਾਰ ਚਾਰ ਕਲਰ ਇਹਦੇ 'ਚ ਬੜੇ ਸ਼ਾਨਦਾਰ। ਲਓ ਜੀ, ਇੰਗਲਿਸ਼ ਕਲਰ ਚਾਰਟ ਦੇ ਨਾਲ ਤੁਹਾਡੇ ਵਾਸਤੇ ਲੈਸ ਤੇ ਜਿਹੜੀ ਇਸ ਵੀਡੀਓ ਅੱਜ ਬਣਨ ਜਾ ਰਹੀ ਹੈ, ਸਿਰਫ ਦੇਣਾ 975 ਰੁਪਏ ਦੇ ਵਿੱਚ। 975 ਰੁਪਏ ਦੇ ਵਿੱਚ ਸੂਟ ਦੇਣਾ ਜੀ, 400 ਰੁਪਏ ਦਾ ਸਿੱਧਾ ਤੋਂ ਸਿੱਧਾ ਫਾਇਦਾ ਹੋ ਰਿਹਾ ਤੁਹਾਡਾ। ਹੁਣ ਤੁਹਾਨੂੰ ਦਿਖਾਵਾਂਗੇ ਇਹ 'ਚ ਡਿਜ਼ਾਈਨ ਬੜੇ ਸ਼ਾਨਦਾਰ। ਬਸ ਵੀਡੀਓ ਨੂੰ ਚਲਦੀ ਨੂੰ ਕਰ ਦਿਓ ਇੱਕ ਤਾਂ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵਿਜ਼ਿਟ ਤੁਸੀਂ ਕਰਨਾ ਹੈ ਜੀ SK textile Morinda, Ludhiana Chandigarh highway, opposite Raj Mahal palace. ਅਗਲਾ ਡਿਜ਼ਾਈਨ ਆ ਰਿਹਾ ਜੀ, ਹੋਰ ਵੀ ਹੈਵੀ ਆ। ਦੇਖੋ, ਫੁੱਲ ਹੈਵੀ ਸ਼ਰਟ ਦੇ ਨਾਲ, ਪੂਰੀ ਸ਼ਰਟ ਹੈਵੀ ਹੈ ਜੀ, ਮਿਰਰ ਵਰਕ ਹੈ, ਬਾਜ਼ੂ ਵਰਕ ਨਾਲ ਬਣੇ ਹੋਏ ਨੇ। ਸੇਮ ਬੁਟੀਕ ਵਾਲੀਆਂ ਡਿਜ਼ਾਈਨਿੰਗਾਂ, ਪਰਲ ਵਰਕ ਨਾਲ ਹੋਇਆ ਹੋਇਆ ਤੇ ਨਾਲ ਬਾਟਮ ਤੇ ਵੀ ਵਰਕ ਰਹਿਣ ਵਾਲਾ, ਪੂਰਾ ਹੈਵੀ ਆ। ਦੇਖੋ, ਆ ਰਹੂਗਾ ਬਾਟਮ ਦੇ ਉੱਪਰ ਵਰਕ। ਦੁਪੱਟਾ ਇਹਦਾ ਰਹੂਗਾ ਜੀ ਔਰਗੈਂਜ਼ੇ ਦਾ, ਦੁਪੱਟੇ ਦੇ ਉੱਪਰ ਗੋਟਾ ਪੱਟੀ ਦਾ ਡਿਜ਼ਾਈਨ ਹੈ, ਫੋਰ ਸਾਈਡ ਇਹਦੇ ਉੱਪਰ ਲੈਸ ਵੀ ਰਹੂਗੀ ਵਧੀਆ। ਔਰ ਇਹਦੇ 'ਚ ਵੀ ਚਾਰ ਚਾਰ ਕਲਰ, ਬਹੁਤ ਜ਼ਿਆਦਾ ਡਿਜ਼ਾਈਨ ਰਹਿਣੇ ਨੇ। ਕੁਝ ਡਿਜ਼ਾਈਨ ਤੁਹਾਨੂੰ ਇਹ 'ਚ ਮੈਂ ਖੋਲ ਕੇ ਦਿਖਾਊਂਗਾ, ਫਿਰ ਉਸ ਤੋਂ ਬਾਅਦ ਹੋਰ ਡਿਜ਼ਾਈਨ ਦੇਖਣ ਵਾਸਤੇ ਤੁਸੀਂ ਵਿਜ਼ਿਟ ਕਰ ਲਓ SK textile ਦੇ ਉੱਪਰ। ਅਗਲੀ ਡਿਜ਼ਾਈਨਿੰਗ ਆ ਰਹੀ ਹੈ ਜੀ, ਰੇਟ ਸੇਮ ਰਹੂਗਾ 975, 1375 ਵਾਲੀ ਡਿਜ਼ਾਈਨਿੰਗ 975 ਰੁਪਏ ਦੇ ਵਿੱਚ। ਆ ਦੇਖੋ, ਬਹੁਤ ਸੋਹਣੇ ਕਲਰ ਚਾਰਟ, ਬਹੁਤ ਸੋਹਣੀਆਂ ਡਿਜ਼ਾਈਨਿੰਗਾਂ ਬੁਟੀਕ ਵਾਲੀਆਂ। ਅਗਲੀ ਡਿਜ਼ਾਈਨਿੰਗ ਚੈੱਕ ਕਰੋ ਜੀ, ਆ ਦੇਖੋ, ਬਾਟਮ ਵਰਕ ਦੇ ਨਾਲ। ਰਿਟੇਲ ਜਿੱਦਾਂ ਮਰਜ਼ੀ ਹੱਸ ਕੇ ਸੇਲ ਕਰੋ, 2000, 2500 ਰੁਪਏ ਦਾ ਸੂਟ ਜਿੱਦਾਂ ਮਰਜ਼ੀ। ਇਹੀ ਡਿਜ਼ਾਈਨਿੰਗ ਆ ਹੋਲਸੇਲ ਦੇ ਵਿੱਚ 1375 ਰੇਟ ਤੇ SK textile ਤੇ 975 ਰੁਪਏ ਰੇਟ ਜੀ। 400 ਰੁਪਏ ਦਾ ਸਿੱਧਾ ਤੋਂ ਸਿੱਧਾ ਫਾਇਦਾ ਹੋ ਰਿਹਾ ਜੀ, ਪਿਓਰ ਔਰਗੈਂਜ਼ਾ ਦੇ ਉੱਪਰ ਪੂਰੇ ਹੈਵੀ ਵਰਕ ਦੁਪੱਟੇ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਹੋਰ ਦਿਖਾਊਂਗਾ ਤੁਹਾਨੂੰ ਇਸੇ ਰੇਟ ਦੇ ਵਿੱਚ।
ਲਓ ਜੀ, ਇਹ ਸਾਰੇ ਪੀਸ ਤੁਹਾਨੂੰ ਬਾਟਮ ਵਰਕ ਦੇ ਨਾਲ ਮਿਲਣ ਜਾ ਰਹੇ ਨੇ ਜੀ। 3-3 ਮੀਟਰ ਬਾਟਮਾਂ ਹੈਵੀ, ਸ਼ਰਟਾਂ ਪੂਰੀਆਂ ਹੈਵੀ, ਕੱਪੜਾ ਪਿਓਰ ਵਿਸਕੋਸ ਔਰਗੈਂਜ਼ਾ। ਆ ਪੀਸ ਚੈੱਕ ਕਰੋ ਜੀ, ਆ ਦੇਖੋ, 1895, 1995 ਰੁਪਏ ਦੇ ਵਿੱਚ ਹੋਲਸੇਲ 'ਚ ਵਿਕਿਆ ਹੋਇਆ ਮਾਲ ਹੈ ਜੀ ਇਹ ਵਾਲਾ। ਇਹ ਵੀ ਤੁਹਾਨੂੰ ਇਸੇ ਰੇਟ 'ਚ ਦੇਣਾ ਆਪਾਂ ਸਿਰਫ 975 ਰੁਪਏ ਦੇ ਵਿੱਚ। ਜਿੰਨੇ ਮਰਜ਼ੀ ਡਿਜ਼ਾਈਨ ਸਿਲੈਕਟ ਕਰ ਲਓ, ਸਕਰੀਨਸ਼ਾਟ ਲੈ ਲਓ ਔਰ ਆਨਲਾਈਨ ਵੀ ਫੈਸਿਲਿਟੀ ਹੈਗੀ, ਆਲ ਓਵਰ ਵਰਲਡ ਤੁਸੀਂ ਕਿਤੇ ਵੀ ਮੰਗਾ ਸਕਦੇ ਹੋ ਕੱਪੜਾ। ਤੇ ਵਿਜ਼ਿਟ ਤੁਸੀਂ ਕਰਨਾ ਤਾਂ Sk textile ਦੇ ਇੱਕ ਵਾਰ ਆ ਕੇ ਜ਼ਰੂਰ ਵੈਰਾਈਟੀ ਦੇਖੋ ਔਰ ਆਪਣਾ ਵਧੀਆ ਫਾਇਦਾ ਕਰਾ ਕੇ ਲੈ ਕੇ ਜਾਓ। ਅਗਲਾ ਡਿਜ਼ਾਈਨ ਇਹਦੇ ਚ ਆ ਰਿਹਾ ਜੀ, ਆਹ ਦੇਖੋ ਪੀਸ ਬਲੈਕ ਦੇ ਵਿੱਚ, ਪੀਸ ਚੈੱਕ ਕਰੋ ਜੀ, ਸਾਰਾ ਪਰਲ ਵਰਕ, ਹੈਂਡ ਵਰਕ ਆ ਰਹੇਗੀ ਇਹਦੇ ਨਾਲ ਬਾਟਮ ਔਰ ਟੋਨ ਟੂ ਟੋਨ ਦੁਪੱਟਾ। ਪੂਰੀ ਸ਼ਰਟ ਹੈਵੀ ਰਹਿਣ ਵਾਲੀ ਹੈ। ਪੀਸ ਪ੍ਰੋਪਰ ਚੈੱਕ ਕਰੋ, ਪੂਰੇ ਬੁਟੀਕ ਵਾਲੇ ਡਿਜ਼ਾਈਨ ਹੈ, ਕਲਰ ਚਾਰਟ ਸਾਰੇ ਨਵੇਂ, ਸੀਜ਼ਨ ਦੀ ਸ਼ਾਨਦਾਰ ਆਈਟਮ। ਲਓ ਜੀ, ਆਹ ਦੁਪੱਟਾ ਰਹਿਣ ਵਾਲਾ ਜੀ ਵਰਕ ਵਾਲਾ ਜੀ। ਇਸ ਤਰ੍ਹਾਂ ਦੇ ਚਾਰ ਕਲਰ, ਇਹ ਵੀ ਤੁਹਾਨੂੰ ਦੇ ਦੇਣਾ ਆਪਾਂ ਸਿਰਫ 975 ਰੁਪਏ ਦੇ ਵਿੱਚ ਜੀ। ਇਹ ਵੀ 975 ਰੁਪਏ ਰੇਂਜ ਦੇ ਵਿੱਚ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਇੱਕ ਵਾਰ ਦੇਖੋ ਜੀ, ਹੋਰ ਇੰਗਲਿਸ਼ ਕਲਰ ਚਾਰਟ ਦੇ ਵਿੱਚ ਹੈ ਜੀ ਇਹ ਵੀ। ਆ ਦੇਖੋ, ਆ ਰਹੇਗੀ ਬਾਟਮ, ਸ਼ਰਟ ਇਹਦੀ ਰਹੇਗੀ ਪੂਰੀ ਬੁਟੀਕ ਸਟਾਈਲ। ਸਭ ਤੋਂ ਪਹਿਲਾਂ ਸ਼ਰਟ ਦਾ ਫੈਬਰਿਕ ਚੈੱਕ ਕਰੋ ਜੀ, ਓਰੀਜਨਲ ਵਿਸਕੋਸ ਔਰਗੈਂਜਾ। ਉਸ ਤੋਂ ਬਾਅਦ ਨੋਟ ਵਰਕ ਹੋਇਆ ਜੀ ਸਾਰਾ, ਦੇਖੋ ਸਾਰਾ ਟੋਟਲ ਹੈਂਡ ਦਾ ਨੋਟ ਵਰਕ ਹੈ। ਪੂਰੀ ਸ਼ਰਟ ਹੈਵੀ ਆ, ਸੇਮ ਆ ਡਿਜ਼ਾਈਨਿੰਗ ਹੈ। ਦੁਪੱਟੇ ਦੀ ਲੁੱਕ ਚੈੱਕ ਕਰੋ, ਕੋਈ 1895 ਨਹੀਂ, ਕੋਈ 1995 ਨਹੀਂ, ਸਿਰਫ 975 ਰੁਪਏ ਦੇ ਵਿੱਚ। ਇਹ ਰੇਂਜਾਂ ਨਾ ਤਾਂ ਕਿਤੇ ਮਿਲਣੀਆਂ ਨੇ, ਨਾ ਇਸ ਰੇਟ 'ਚ ਮਾਲ ਮਿਲਣੇ ਨੇ। ਇੱਕ ਵਾਰ ਵਿਜ਼ਿਟ ਕਰਕੇ ਦੇਖੋ ਤੁਸੀਂ ਵੈਰਾਈਟੀ। ਸੀਜ਼ਨ ਦੇ ਵਿੱਚ ਐਸੇ ਐਸੇ ਆਰਟੀਕਲ ਦਵਾਂਗੇ ਤੁਹਾਨੂੰ ਕਿ ਹੋਸ਼ ਉਡਾਣ ਵਾਲੇ ਰੇਟ, ਹੋਸ਼ ਉਡਾਣ ਵਾਲੇ ਆਰਟੀਕਲ। ਆ ਦੇਖੋ, ਜਿੰਨੀ ਮਰਜ਼ੀ ਤੁਸੀਂ ਕੁਆਂਟੀਟੀ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ। ਇਹ ਤਾਂ ਆ ਗਈ 975 ਰੁਪਏ ਦੀ ਰੇਂਜ ਦੇ ਵਿੱਚ। ਇਹ ਤੋਂ ਇਲਾਵਾ ਤੁਹਾਨੂੰ ਹੋਰ ਤੁਹਾਡੇ ਵਾਸਤੇ ਇੱਕ ਵੈਰਾਈਟੀ ਲੈ ਕੇ ਆਏ ਹਾਂ ਆਪਾਂ, ਬੜੀ ਹੀ ਨਵੀਂ ਲੁੱਕ ਦੀ designing, pure shimmer all over suit, 5 metre ਕੱਟ, ਪਿਓਰ ਸ਼ਿਮਰ ਦਾ ਆਰਟੀਕਲ ਆ ਦੇਖੋ, ਪੂਰੀ ਸ਼ਰਟ ਹੈਵੀ, ਹੈਂਡ ਵਰਕ ਦਾ ਪੀਸ ਚੈੱਕ ਕਰ ਲਓ ਜੀ। ਉਹ ਤੋਂ ਬਾਅਦ ਤੁਹਾਨੂੰ ਦੁਪੱਟਾ ਦਿਖਾਊਂਗਾ ਜੀ ਪਿਓਰ ਦਾ, ਇਹਦੇ 'ਚ ਵੀ ਸਪੈਸ਼ਲ ਲੈਸ ਲਗਾਈ ਹੈ ਜੀ। 1850 ਰੁਪਏ ਆਰਟੀਕਲ ਵੇਚਿਆ ਸੀ, ਤੁਸੀਂ ਸਾਡੀ ਵੀਡੀਓਜ਼ 'ਚ ਵੀ ਦੇਖੇ ਹੋਣਗੇ, ਮਾਰਕੀਟ 'ਚੋਂ ਵੀ ਲੈ ਰਹੇ ਹੋ ਤੁਸੀਂ, ਪਰ ਸਾਡੇ ਜਿਹੜੇ ਇਸ ਵਾਰ ਦੇ ਰੇਟ ਰਹਿਣਗੇ ਜੀ ਹੋਸ਼ ਉਡਾਣ ਵਾਲੇ, 950 ਰੁਪਏ ਦੇ ਵਿੱਚ, 950 ਰੁਪਏ ਦੇ ਵਿੱਚ ਆਰਟੀਕਲ ਦੇਣਾ ਜੀ ਪਿਓਰ ਸ਼ਿਮਰ ਦਾ, ਕਿਤੇ ਨਹੀਂ ਮਿਲਣਾ। ਕੱਪੜਾ ਚੈੱਕ ਕਰ ਲਓ, ਪਿਓਰ ਸ਼ਿਮਰ ਦਾ 950 ਰੁਪਏ ਦੇ ਵਿੱਚ ਦਊਂਗਾ, ਇੰਨੇ ਪਿਆਰੇ ਪਿਆਰੇ ਪੀਸ। ਉਸ ਤੋਂ ਬਾਅਦ ਪਿਓਰ ਸਿਲਕ ਦੇ ਉੱਪਰ ਉਹਦੇ ਹੋਰ ਡਿਜ਼ਾਈਨ ਲੈਣ ਵਾਸਤੇ ਵੀ ਵੀਡੀਓ ਕਾਲ ਕਰ ਸਕਦੇ ਹੋ ਤੁਸੀਂ, ਤੇ ਵਿਜ਼ਿਟ ਕਰ ਲਓਗੇ ਤਾਂ ਤੁਹਾਨੂੰ ਹੋਰ ਵੀ ਬਹੁਤ ਵੈਰਾਈਟੀ ਮਿਲਣੀ ਹੈ ਇੱਕੋ ਛੱਤ ਨੀਚੇ ਜੀ। ਆਹ ਦੇਖੋ, ਆਹ ਵਾਲਾ ਫੋਟੋ ਵਾਲਾ ਸੇਮ ਡਿਜ਼ਾਈਨ ਦੇਣ ਜਾ ਰਹੇ ਹਾਂ ਤੁਹਾਨੂੰ ਆਪਾਂ, ਹੈਂਡ ਵਰਕ ਦਾ ਬੁਟੀਕ ਵਾਲਾ ਡਿਜ਼ਾਈਨ।
2500, 2600 ਰੁਪਏ ਰੇਂਜ ਦੇ ਵਿੱਚ ਆਰਟੀਕਲ ਇਹ ਵਾਲੇ ਸੇਲ ਹੁੰਦੇ ਨੇ ਜੀ। Hand work pure viscose organza, silk ਦੀ ਰਹੂਗੀ ਬਾਟਮ, ਟਾਈ ਐਂਡ ਡਾਈ ਦੁਪੱਟਾ, ਪੂਰੇ ਦੁਪੱਟੇ ਤੇ ਰਹੂਗਾ ਇਦਾਂ ਦਾ ਵਰਕ, ਫੋਰ ਸਾਈਡਡ ਲੈਸ। ਤੇ ਆਹ ਦੇਖੋ, ਨਿਓਨ ਚਾਰਟ ਦੇ ਡਿਜ਼ਾਈਨ ਹੈ ਜੀ ਸਾਰੇ। ਰੇਂਜ ਰਹਿਣੀ ਹੈ 1095, 2000 ਤੋਂ ਲੈ ਕੇ 2500 ਰੁਪਏ ਤੱਕ ਜਿੱਦਾਂ ਮਰਜ਼ੀ ਸੇਲ ਕਰੋ ਇਹ ਵਾਲੀਆਂ ਆਈਟਮਾਂ ਨੂੰ। 1095 ਚ ਮਿਲਣ ਵਾਲੀਆਂ ਨੇ SK textile ਤੇ ਜੀ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ, ਇਹ ਵੀ ਬਾਟਮ ਵਰਕ ਦੇ ਨਾਲ ਰਹਿਣ ਵਾਲੀ ਹੈ ਜੀ। ਉਸ ਤੋਂ ਬਾਅਦ ਇਹਦੀ ਆ ਸ਼ਰਟ ਪੀਸ ਚੈੱਕ ਕਰੋ ਜੀ, ਪਿਓਰ ਵਿਸਕੋਸ ਔਰਗੈਂਜਾ। ਅੱਜ ਦੀ ਜਿਹੜੀ ਵੀਡੀਓ ਹੈ ਸਪੈਸ਼ਲ ਵਿਸਕੋਸ ਔਰਗੈਂਜਾ ਨਵੇਂ ਫੈਬਰਿਕਾਂ ਦੇ ਉੱਪਰ ਬਣਨ ਜਾ ਰਹੀ ਹੈ, ਕਿਉਂਕਿ ਅੱਗੇ ਜਿਹੜੀ ਡਿਮਾਂਡ ਆ ਸਾਰੇ ਇਹ ਆਰਟੀਕਲ ਰਹਿਣੇ ਨੇ। ਇਸ ਲਈ ਅੱਜ ਤੁਹਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਵੱਡੇ ਵੱਡੇ ਫਾਇਦੇ ਤੁਹਾਨੂੰ ਦੇਖਣ ਨੂੰ ਮਿਲਣਗੇ ਹਰ ਆਰਟੀਕਲ ਦੇ ਉੱਪਰ। ਰੇਟਾਂ ਦੇ ਵਿੱਚ ਜਿਹੜੇ ਨਵੇਂ ਫੈਬਰਿਕ ਆਏ ਨੇ ਸਾਰੇ ਇਸ ਵੀਡੀਓ 'ਚ ਦਿਖਾਏ ਜਾਣਗੇ ਤੁਹਾਨੂੰ। ਤੇ ਚਲਦੀ ਵੀਡੀਓ ਨੂੰ ਕਰ ਦਿਓ ਜਲਦੀ ਤੋਂ ਜਲਦੀ ਸ਼ੇਅਰ, ਤੇ ਆਪਣੀ ਵੈਰਾਈਟੀ ਸਿਲੈਕਟ ਕਰਨ ਵਾਸਤੇ, ਲੈਣ ਵਾਸਤੇ ਇੱਕ ਵਾਰ ਆ ਜਾਓ SK textile ਦੇ ਉੱਪਰ। ਆਹ ਵਾਲੀ ਆਈਟਮ ਵੀ ਤੁਹਾਨੂੰ ਅਸੀਂ ਦੇ ਦੇਣੀ ਆ 1025 ਰੁਪਏ ਦੇ ਵਿੱਚ। ਆਹ ਦੇਖੋ, 1850, 1950 ਐਦਾਂ ਦੇ ਰੇਟ ਨੇ ਜੀ ਮਾਰਕੀਟਾਂ ਦੇ ਵਿੱਚ, ਤੁਸੀਂ ਲੈਣ ਜਾਂਦੇ ਹੋ ਲੁਧਿਆਣੇ, ਅੰਬਾਲੇ ਇਹ ਵਾਲੀਆਂ ਆਈਟਮਾਂ, ਪਰ SK textile ਤੇ ਤੁਹਾਨੂੰ ਬਹੁਤ ਵੱਡੇ ਫਾਇਦੇ ਨਾਲ ਆਈਟਮਾਂ ਮਿਲਦੀਆਂ ਨੇ। ਆਹ ਦੇਖੋ, ਆਹ ਬਾਟਮ ਦੇ ਉੱਪਰ ਵਰਕ, ਤੇ ਇਹਦੇ ਵਿੱਚ ਅਸੀਂ ਆ ਰੈਡੀ ਕਰਵਾਇਆ ਜੀ, ਕੰਮ ਬਹੁਤ ਪਿਆਰਾ ਕਰਵਾਇਆ। ਦੇਖੋ, ਹੈਂਡ ਵਰਕ ਕੰਟਰਾਸਟ ਸ਼ਰਟ ਦੇ ਨਾਲ। ਸਭ ਤੋਂ ਪਹਿਲਾਂ ਦੇਖੋ ਘੇਰਾ ਚੈੱਕ ਕਰੋ ਹੈਂਡ ਵਰਕ ਦਾ ਪੂਰਾ। ਉਸ ਤੋਂ ਬਾਅਦ ਨੈਕ ਲਾਈਨ ਚੈੱਕ ਕਰੋ ਜੀ, ਆ ਦੇਖੋ ਹੈਂਡ ਵਰਕ ਨਾਲ। ਉਸ ਤੋਂ ਬਾਅਦ ਬਾਜ਼ੂ ਪੂਰੀਆਂ ਵਧੀਆ ਹੈਵੀ ਬਾਜ਼ੂ ਬਣਵਾਈਆਂ ਨੇ, ਬਾਟਮ ਪੂਰੀ ਵਧੀਆ ਹੈਵੀ ਬਣਵਾਈ ਹੈ, ਤੇ ਦੁਪੱਟਾ ਇਹਦੇ ਨਾਲ ਬਣਵਾਇਆ ਜੀ ਆਪਾਂ ਔਰਗੈਂਜ਼ਾ ਦਾ ਗੋਟਾ ਪੱਟੀ ਡਿਜ਼ਾਈਨ, ਲੇਟੈਸਟ ਲੁੱਕ, ਜਿਹੜੀਆਂ ਜਾਂਦੇ ਹੀ ਸੇਲ ਹੋਣ ਵਾਲੀਆਂ, ਵਧੀਆ ਮਾਰਜਨ ਨਾਲ ਤੁਸੀਂ ਸੇਲ ਕਰੋ ਇਹ ਵਾਲੀਆਂ ਆਈਟਮਾਂ ਨੂੰ। ਰੇਂਜਾਂ ਕੁਝ ਵੀ ਨਹੀਂ ਸਾਡੇ ਕੋਲ, ਜੋ ਭਾਅ ਮਰਜ਼ੀ ਵੇਚ ਲਓ ਇਹ ਚੀਜ਼ਾਂ ਨੂੰ, ਸਿਰਫ 1025 ਰੁਪਏ ਰੇਂਜ ਦੇ ਵਿੱਚ ਲੈ ਕੇ ਸਾਡੇ ਤੋਂ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ, ਇਹਦੇ ਵਿੱਚ ਹੀ ਨਵਾਂ ਫੈਬਰਿਕ, ਸੈਲਫ ਡਿਜ਼ਾਈਨ ਦੇ ਵਿੱਚ ਨਵਾਂ ਫੈਬਰਿਕ ਆਇਆ ਜੀ ਸਾਰਾ। ਆ ਦੇਖੋ, ਇਸ ਸਾਲ ਦੀ ਨਵੀਂ ਕਲੈਕਸ਼ਨ, ਵੀ ਸ਼ੇਪ ਵਾਲੀਆਂ ਡਿਜ਼ਾਈਨਿੰਗਾਂ ਦੇਖੋ। ਕੋਈ ਵੀ ਡਿਜ਼ਾਈਨ 1895, 1995 ਤੋਂ ਘੱਟ ਨਹੀਂ ਮਿਲੂਗਾ ਜੀ ਮਾਰਕੀਟ ਦੇ ਵਿੱਚ। ਇਹ ਵਾਲੀਆਂ ਆਈਟਮਾਂ ਤੁਸੀਂ ਸੇਲ ਕਰ ਵੀ ਰਹੇ ਹੋ, ਲੈ ਵੀ ਰਹੇ ਹੋ। ਆ ਦੇਖੋ, ਇਹਦੇ ਉੱਪਰ ਸਾਰਾ ਪਾਈਪਲਾਈਨ ਦਾ ਕੰਮ ਹੋਇਆ ਜੀ, ਸਾਰਾ ਹੈਂਡ ਵਰਕ ਦਾ ਕੰਮ, ਸਾਰਾ ਧਾਗੇ ਦਾ ਕੰਮ, ਬਾਟਮ ਵਰਕ ਦੇ ਨਾਲ ਬਾਜ਼ੂ ਵਰਕ ਬਣੇ ਹੋਏ। ਉਸ ਤੋਂ ਬਾਅਦ ਦੁਪੱਟਾ ਲਓ ਜੀ, ਟੋਨ ਟੂ ਟੋਨ ਸ਼ਾਨਦਾਰ ਦੁਪੱਟਾ, ਲੇਟੈਸਟ ਲੁੱਕ ਵਾਲੀਆਂ ਡਿਜ਼ਾਈਨਿੰਗਾਂ, ਫੋਰ ਸਾਈਡਡ ਲੈਸ, ਪੂਰੇ ਹੈਵੀ ਦੁਪੱਟੇ, ਸਿਰਫ 1150 ਰੁਪਏ ਦੀ ਰੇਂਜ ਦੇ ਵਿੱਚ ਦੇਣ ਜਾ ਰਹੇ ਹਾਂ ਜੀ। 1595 ਰੁਪਏ ਇਹ ਵਾਲਾ ਮਾਲ ਵਿਕ ਰਿਹਾ, ਸਿਰਫ 1595 ਵਾਲਾ 1150 ਰੁਪਏ ਦੇ ਵਿੱਚ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਪਿਓਰ ਸਿਲਕ ਦੇ ਉੱਪਰ ਵਿਦ ਬਾਟਮ ਵਰਕ। ਸਭ ਤੋਂ ਪਹਿਲਾਂ ਬਾਟਮ ਚੈੱਕ ਕਰੋ, ਆ ਦੇਖੋ ਹੈਂਡ ਵਰਕ ਵਾਲੀ 3 ਮੀਟਰ ਬਾਟਮ, ਨੋਟ ਵਰਕ ਵੀ ਹੋਇਆ ਆ, ਪਰਲ ਵਰਕ ਦਾ ਕੰਮ ਹੋਇਆ ਜੀ ਸਾਰਾ ਇਹਦੇ 'ਚ। ਉਸ ਤੋਂ ਬਾਅਦ ਆਹ ਡਿਜ਼ਾਈਨ ਤੁਸੀਂ ਬਹੁਤ ਵਾਰ ਵੇਚਿਆ ਹੋਊਗਾ, ਇਸ ਵਾਰ ਨਵੀਂ ਲੁੱਕ ਦੇ ਵਿੱਚ ਡਿਜ਼ਾਈਨ ਲੈ ਕੇ ਆਏ ਆ ਜੀ ਆਪਾਂ, ਸਿਲਕ ਦੇ ਨਾਲ ਔਰਗੈਂਜ਼ਾ। 2295 ਰੁਪਏ ਮਾਲ ਵੇਚਿਆ ਸੀ ਜੀ ਆਪਾਂ, 2295 ਤੁਸੀਂ ਵੀ ਖਰੀਦਿਆ ਸੀਗਾ 2295 ਰੁਪਏ ਦੇ ਵਿੱਚ ਇਹ ਵਾਲੀ ਆਈਟਮਾਂ ਦਾ। ਤੇ ਅੱਜ ਬਹੁਤ ਜ਼ਿਆਦਾ ਅੱਧੇ ਰੇਟ ਦੇ ਵਿੱਚ ਤੁਹਾਨੂੰ ਮਾਲ ਦੇਣਾ ਜੀ, ਅੱਧੇ ਰੇਟ ਦੇ ਵਿੱਚ। ਪੀਸ ਚੈੱਕ ਕਰੋ ਪਹਿਲਾਂ। ਆਹ ਦੇਖੋ, ਔਰਗੈਂਜ਼ਾ ਦੁਪੱਟਾ, ਹੈਂਡ ਵਰਕ ਪੂਰੀ ਸ਼ਰਟ, ਬਾਟਮ ਵਰਕ ਨਾਲ ਵਿਸਕੋਸ ਔਰਗੈਂਜ਼ਾ। ਤੇ ਰੰਗ ਹੁਣ ਚੈੱਕ ਕਰਿਓ। ਆਹ ਦੇਖੋ, ਇਹ 'ਚ ਲਵੈਂਡਰ ਲਾਈਟ, ਆ ਦੇਖੋ ਡਾਰਕ ਪਰਪਲ, ਪਰਪਲ ਤਿੰਨ ਤੋਂ ਚਾਰ ਤਰ੍ਹਾਂ ਦਾ ਪਰਪਲ ਦਵਾਂਗੇ ਤੁਹਾਨੂੰ ਇਹ 'ਚ। ਆਹ ਦੇਖੋ, ਕਲਰ ਚੈੱਕ ਕਰੀ ਚੱਲਿਓ ਜਿੰਨੇ ਮਰਜ਼ੀ। ਇਹਦੇ ਵਿੱਚੋਂ ਚਾਰ ਚਾਰ ਪੀਸ ਦਾ, ਅੱਠ ਅੱਠ ਪੀਸ ਦਾ ਸੈੱਟ ਬਣਾ ਕੇ ਤੁਸੀਂ ਲੈ ਸਕਦੇ ਹੋ ਹੋਲਸੇਲ ਦੇ ਵਿੱਚ। ਆ ਦੇਖੋ, ਰਾਇਲ ਬਲੂ ਆ ਗਿਆ, ਉਸ ਤੋਂ ਬਾਅਦ ਮਹਿੰਦੀ, ਆ ਸਾਰੇ ਕਲਰ ਇਹ 'ਚ ਰਹਿਣ ਵਾਲੇ ਨੇ। ਆ ਦੇਖੋ, ਬਾਟਮ ਵਰਕ ਦੇ ਨਾਲ ਜਿਹੜੀ ਮਰਜ਼ੀ ਰੇਂਜ ਚੈੱਕ ਕਰ ਲਓ ਤੁਸੀਂ, ਮਾਰਕੀਟ ਪਤਾ ਕਰ ਲਿਓ, ਸਾਡੇ ਕੋਲ ਪਤਾ ਕਰ ਲਓ। ਆ ਦੇਖੋ, ਆਹ ਵਾਲੀਆਂ ਆਈਟਮਾਂ, ਯਾਨੀ ਕਿ 15 ਤੋਂ 20 ਕਲਰ ਨੇ ਜੀ ਇਹਦੇ ਵਿੱਚ। ਸਿਰਫ ਰੇਟ ਹੈਗਾ ਜੀ Sk textile ਦੇ ਉੱਪਰ 1395 ਰੁਪਏ ਜੀ। 2395 ਰੁਪਏ ਮਾਲ ਵਿਕਿਆ ਸੀ, 1395 ਰੁਪਏ ਦੇਤਾ। ਪੀਸ ਚੈੱਕ ਕਰ ਲਓ। ਹੁਣ ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਇਹ ਵਾਲੀ ਆਈਟਮਾਂ ਤੁਸੀਂ ਭੇਜੋ ਤੇ ਵੀਡੀਓ ਕਾਲ ਤੇ ਦੇਖਣ ਵਾਸਤੇ ਵੀ ਸਕਰੀਨ ਤੇ ਨੰਬਰ ਦਿੱਤੇ ਗਏ ਨੇ, ਵੀਡੀਓ ਕਾਲ ਵੀ ਤੁਸੀਂ ਕਰ ਸਕਦੇ ਹੋ ਜੀ। ਅਗਲੀ ਡਿਜ਼ਾਈਨਿੰਗ ਹੈ ਜੀ, ਇਹ ਵੀ ਪਿਓਰ ਸਿਲਕ ਬਾਟਮ ਦੇ ਨਾਲ, ਪੂਰੀ ਬਾਟਮ ਵਰਕ ਹੈ। ਆ ਰਹੇਗੀ ਸ਼ਰਟ ਵਿਸਕੋਸ ਔਰਗੈਂਜ਼ਾ ਦੀ, ਓਰੀਜਨਲ ਵਿਸਕੋਸ ਔਰਗੈਂਜ਼ਾ ਸ਼ਰਟ, ਪੂਰੀ ਹੈਵੀ ਫੁੱਲ ਲੈਂਥ ਵਾਲੇ, ਲੌਂਗ ਲੈਂਥ ਵਾਲੇ ਸੂਟ ਹੈ ਜੀ। ਘੇਰੇ ਦੇ ਉੱਪਰ ਵਰਕ, ਸੇਮ ਫੋਟੋ ਵਾਲੀ ਡਿਜ਼ਾਈਨਿੰਗ ਆ। ਇੱਕ ਵਾਰ ਆ ਦੇਖੋ, ਫੋਟੋ ਤੇ ਦਿਖਾ ਦਿਓ ਜੀ ਡਿਜ਼ਾਈਨ। ਸੇਮ ਮਾਡਲ ਵਾਲੇ ਡਿਜ਼ਾਈਨ ਮਿਲਣ ਜਾ ਰਹੇ ਨੇ। ਆ ਰਹੇਗੀ ਸ਼ਰਟ ਦੇ ਉੱਪਰ, ਨੈਕ ਦੇ ਉੱਪਰ ਵਰਕ, ਬਾਜ਼ੂ ਦੇ ਉੱਪਰ ਵਰਕ ਜੀ, ਬਾਟਮ ਵਰਕ। ਉਸ ਤੋਂ ਬਾਅਦ ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ ਇਹਦੇ ਨਾਲ, ਔਰ ਪੂਰਾ ਦੁਪੱਟਾ ਹੈਵੀ। ਜੋ ਫੋਟੋ ਦੇ ਉੱਪਰ ਪੀਸ ਹੈ ਜੀ, ਉਹੀ ਪੀਸ ਬਣਾਤਾ। ਫੋਟੋ ਦਾ ਡਿਜ਼ਾਈਨ ਹੈਗਾ ਜੀ 4500 ਰੁਪਏ ਦਾ ਪੀਸ, 4500 ਰੁਪਏ ਦੇ ਸੂਟ ਵਿਕਦਾ ਜੀ ਰਿਟੇਲ 'ਚ, ਜਿੱਦਾਂ ਮਰਜ਼ੀ ਸੇਲ ਕਰ ਸਕਦੇ ਹੋ ਵਾਲੀਆਂ ਆਈਟਮਾਂ ਨੂੰ। ਇਹ ਆਈਟਮ ਦੇਣ ਜਾ ਰਹੇ ਹਾਂ ਜੀ, ਸੋਲੋ ਪੀਸ ਨੇ ਜੀ, ਇਹ ਸੋਲੋ ਪੀਸ ਨੇ ਜੀ, 1695 ਰੁਪਏ ਦੇ ਵਿੱਚ ਪੀਸ ਮਿਲਣਾ ਜੀ, ਸਿਰਫ 1695। ਡਿਜ਼ਾਈਨ ਦੇਖੀ ਚੱਲਿਓ, ਇੱਕ ਇੱਕ ਪੀਸ ਤੁਹਾਨੂੰ ਖੋਲ ਕੇ ਦਿਖਾਊਂਗਾ। ਨਵੇਂ ਨਵੇਂ ਡਿਜ਼ਾਈਨ ਆ ਚੁੱਕੇ ਨੇ। ਰੂਟੀਨ ਦੇ ਵਿੱਚ ਇਹ ਆਈਟਮਾਂ ਤੁਹਾਨੂੰ ਲੈਸ ਤੇ ਮਿਲਣੀਆਂ ਨੇ ਜੀ, ਤੇ ਜਲਦੀ ਜਲਦੀ ਤੁਸੀਂ ਵਿਜ਼ਿਟ ਕਰਕੇ ਆਪਣੀਆਂ ਆਈਟਮਾਂ ਮੰਗਵਾਈ ਚੱਲੋ। ਆ ਦੇਖੋ, ਆਹ ਆਰਟੀਕਲ ਹੈ ਜੀ, ਕੰਟਰਾਸਟ ਦੇ ਵਿੱਚ ਬਣਵਾਇਆ ਜੀ ਆਪਾਂ, ਰੈਡੀ ਕਰਵਾਇਆ। ਆਹ ਸ਼ਰਟ ਦੀ ਲੁੱਕ ਦੇਖੋ ਤੁਸੀਂ ਘੇਰੇ ਦੇ ਉੱਪਰ। ਉਸ ਤੋਂ ਬਾਅਦ ਦੇਖੋ, ਸੇਮ ਮਾਡਲ ਨੇ ਪਾਇਆ ਜੀ ਸੂਟ ਆ ਵਾਲਾ, ਸੇਮ ਮਾਡਲ ਵਾਲਾ ਡਿਜ਼ਾਈਨ ਤਿਆਰ ਕਰਾਤਾ ਆਪਾਂ ਵਿਸਕੋਸ ਔਰਗੈਂਜ਼ਾ ਦੇ ਉੱਪਰ। ਵੈਸੇ ਰੇਟ ਹੈਗਾ ਜੀ 3500 ਰੁਪਈਆ, ਆਪਾਂ ਦੇਣਾ ਜੀ ਇਹ ਵਾਲਾ ਸੇਮ ਸੋਲੋ ਦੇ ਵਿੱਚ 1695 ਰੁਪਈਏ 'ਚ। 1695 ਰੁਪਏ ਦੇ ਵਿੱਚ ਪਿਓਰ ਵਿਸਕੋਸ ਔਰਗੈਂਜ਼ਾ, ਸਿਲਕ ਦੀ ਬਾਟਮ ਨਾਲ ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ, ਇਹਦੀ ਵੀ ਬਾਟਮ ਤੇ ਵਰਕ ਰਹੂਗਾ। ਇਹ ਸਾਰੇ ਜਿੰਨੇ ਵੀ ਤੁਹਾਨੂੰ ਪੀਸ ਦਿਖਾ ਰਹੇ ਆ, ਸੋਲੋ ਪੀਸ ਰਹਿਣਗੇ। ਇਹ 'ਚ ਤੁਸੀਂ ਦੋ ਦੋ ਪੀਸ, ਚਾਰ ਚਾਰ ਪੀਸ ਐਦਾਂ ਕਰਕੇ ਵੈਰਾਈਟੀ ਵੀ ਬਣਾ ਸਕਦੇ ਹੋ। ਜਿੰਨੇ ਵੀ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਆ, ਦੇਖੋ, ਇਹ ਵੀ ਮਾਡਲ ਵਾਲਾ ਡਿਜ਼ਾਈਨ ਹੈ ਜੀ। ਫਰੰਟ ਲੁੱਕ ਚੈੱਕ ਕਰੋ, ਆ ਰਹੇਗਾ ਫਰੰਟ ਇਹਦਾ ਜੀ।
ਨੈਕ ਦੇ ਉੱਪਰ ਪੂਰਾ ਪਰਲ ਵਰਕ ਹੈ ਜੀ, ਸਾਰਾ ਹੈਂਡ ਵਰਕ ਗੋਟਾ ਪੱਟੀ ਹੈ। ਘੇਰੇ ਦੇ ਉੱਪਰ ਆ ਦੇਖੋ ਪਰਲ ਵਰਕ ਹੋਇਆ ਹੋਇਆ ਜੀ, ਲੈਸ ਬਹੁਤ ਪਿਆਰੀ ਲੱਗੀ ਹੋਈ ਹੈ। ਆ ਰਹੇਗੀ ਇਹਦੀ ਸ਼ਰਟ ਦੇ ਨਾਲ ਬਾਜ਼ੂ, ਪੂਰੀ ਹੈਵੀ ਬਾਜ਼ੂ ਰਹਿਣ ਵਾਲੀ ਹੈ। ਬਾਟਮ ਪੂਰੀ ਹੈਵੀ ਰਹਿਣ ਵਾਲੀ ਹੈ। ਜੋ ਬੁਟੀਕ ਵਾਲਾ ਡਿਜ਼ਾਈਨ ਹੈਗਾ ਜੀ ਫੋਟੋ ਦੇ ਉੱਪਰ, ਸੇਮ ਉਹੀ ਡਿਜ਼ਾਈਨ। ਦੁਪੱਟਾ ਇਹਦੇ ਨਾਲ, ਮੈਂ ਕਹਿੰਦਾ ਵਾਹ ਜੀ ਵਾਹ, ਕਿਆ ਸ਼ਾਨਦਾਰ ਦੁਪੱਟਾ, ਕੰਟਰਾਸਟ ਦੁਪੱਟਾ ਰਹੂਗਾ ਜੀ ਵਿਸਕੋਸ ਔਰਗੈਂਜ਼ੇ ਦਾ। ਪੂਰੇ ਦੁਪੱਟੇ ਦੇ ਉੱਪਰ ਲੈਸ ਦਾ ਵਰਕ ਹੋਇਆ ਜੀ ਸਾਰਾ, ਫੋਰ ਸਾਈਡਡ ਵਧੀਆ ਲੈਸ ਲੱਗੀ ਹੋਈ ਹੈ। ਸ਼ਰਟ ਪੂਰੀ ਹੈਵੀ, ਰੇਂਜ ਉਹੀ ਇੱਕੋ ਰੇਟ ਦੇ ਵਿੱਚ, ਕੋਈ 2600 ਵਾਲੇ, 3000 ਵਾਲੇ ਪੀਸ ਸਾਰੇ ਉਸੇ ਰੇਂਜ 'ਚ ਰਹਿਣ ਵਾਲੇ ਨੇ, 1695 ਰੁਪਏ ਦੇ ਵਿੱਚ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਜੀ, ਪੀਸ ਚੈੱਕ ਕਰੀ ਚੱਲਿਓ। ਆ ਰਹੇਗੀ ਬਾਟਮ 3 ਮੀਟਰ ਦੀ ਸਿਲਕ ਦੀ, ਪ੍ਰੋਪਰ ਸਿਲਕ ਦੀ ਬਾਟਮ ਰਹਿਣ ਵਾਲੀ ਹੈ ਜੀ, ਪੂਰੀ ਮੂਰੀਆਂ ਦੇ ਉੱਪਰ ਵਰਕ ਬਣੂਗਾ। ਉਸ ਤੋਂ ਬਾਅਦ ਇਹਦੀ ਸ਼ਰਟ ਆ ਲਓ ਜੀ, ਸ਼ਰਟ ਚੈੱਕ ਕਰੋ, ਪੂਰੀ ਸ਼ਰਟ ਹੈਵੀ ਵਿਸਕੋਸ ਔਰਗੈਂਜ਼ੇ ਦੇ ਵਿੱਚ ਸ਼ਰਟ ਹੈ ਜੀ, ਪੂਰੀ ਵਧੀਆ ਫੁੱਲ ਲੈਂਥ ਵਾਲੀ ਡਿਜ਼ਾਈਨਿੰਗ, ਮਲਟੀ ਥ੍ਰੈਡ ਦਾ ਕੰਮ ਹੈ, ਹੈਂਡ ਵਰਕ ਦਾ ਕੰਮ ਹੈ, ਬਾਜ਼ੂ ਪੂਰਾ ਵਰਕ ਹੋਇਆ ਜੀ। ਆ ਲਓ, ਸੇਮ ਮਾਡਲ ਵਾਲੇ ਪੀਸ, ਸੇਮ ਉਹੀ ਮਾਡਲ ਵਾਲੇ ਪੀਸ ਤਿਆਰ ਕਰਵਾਤੇ, ਰੇਂਜਾਂ ਕਰਤੀਆਂ ਜੀ ਪੂਰੀਆਂ ਵਾਜਿਬ। ਕਿਤੇ ਵੀ ਟਰਾਈ ਕਰ ਲਓ, ਇਸ ਰੇਟ ਦੇ ਵਿੱਚ ਮਾਲ ਨਹੀਂ ਮਿਲਣੇ ਹੈਗੇ ਜੋ ਰੇਟ ਦੇ ਉੱਪਰ ਤੁਹਾਨੂੰ Sk textile provide ਕਰਵਾ ਰਿਹਾ। ਆ ਦੇਖੋ, ਪਿਓਰ ਵਿਸਕੋਸ ਔਰਗੈਂਜ਼ਾ ਦੇ ਵਧੀਆ ਹੈਵੀ ਵਰਕ ਵਾਲੇ ਦੁਪੱਟੇ 1695 ਰੁਪਏ ਦੇ ਵਿੱਚ ਲੈ ਜਾਓ। ਇਦਾਂ ਦੇ ਡਿਜ਼ਾਈਨ ਤੁਸੀਂ ਵੈਰਾਈਟੀ ਬਣਾ ਕੇ। ਆ ਦੇਖੋ, ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ, ਬਹੁਤ ਜ਼ਿਆਦਾ ਵੈਰਾਈਟੀ ਇਹਦੇ ਵਿੱਚ, ਪਾਰਸਲ ਹਜੇ ਖੁੱਲ੍ਹਣੇ ਹੋਰ ਵੀ ਬਾਕੀ ਨੇ। ਜ਼ਿਆਦਾ ਡਿਜ਼ਾਈਨ ਦੇਖਣ ਵਾਸਤੇ ਤੁਸੀਂ ਕਰ ਸਕਦੇ ਹੋ ਵੀਡੀਓ ਕਾਲ ਜਾਂ ਫਿਰ ਕਰ ਸਕਦੇ ਹੋ ਵਿਜ਼ਿਟ। ਵਿਜ਼ਿਟ ਕਰਕੇ ਹੋਰ ਵੀ ਵੈਰਾਈਟੀ ਤੁਹਾਨੂੰ ਇੱਕੋ ਛੱਤ ਨੀਚੇ ਬਹੁਤ ਜ਼ਿਆਦਾ ਵੈਰਾਈਟੀ ਮਿਲਣੀ ਆ। ਦੇਖੋ, ਆਹ ਵੀ ਡਿਜ਼ਾਈਨ ਤੁਹਾਨੂੰ ਕਿੰਨੀ ਵਧੀਆ ਲੁੱਕ ਵਾਲਾ ਡਿਜ਼ਾਈਨ ਹੈ। ਆ ਲਓ, ਕੋਈ 3000, ਕੋਈ 3500 ਰੁਪਏ ਰੇਂਜਾਂ ਦੇ ਵਿੱਚ ਇਹ ਵਾਲੇ ਆਰਟੀਕਲ ਹੋਲਸੇਲ ਦੇ ਵਿੱਚ ਮਿਲਣ ਵਾਲੇ, ਇੱਕੋ ਰੇਟ ਦੇ ਵਿੱਚ ਲਗਾਤੇ ਜੀ, ਸਿਰਫ 1695 ਰੁਪਏ। ਦੁਪੱਟੇ ਪੂਰੇ ਹੈਵੀ, ਆ ਦੇਖੋ, ਫੁੱਲ ਹੈਵੀ ਜਾਲ ਦੁਪੱਟੇ, ਕੱਟ ਵਰਕ ਹੋਏ ਹੋਏ, ਰੇਂਜ ਇੱਕੋ ਹੀ ਰਹੇਗੀ ਜੀ, 1695 ਰੁਪਏ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ, ਬਲੈਕ ਰਹੂਗੀ ਸ਼ਰਟ, ਆ ਰਹੇਗਾ ਨੈਕ ਦੇ ਉੱਪਰ ਵਰਕ, ਆ ਦੇਖੋ ਕੰਮ ਹੋਇਆ ਆ, ਬਾਜ਼ੂ ਵਰਕ ਹੋਏ ਨੇ ਜੀ ਸਾਰੇ। ਆ ਰਹੇਗੀ ਸਿਲਕ ਦੀ ਬਾਟਮ ਔਰ ਇਹਦੇ ਨਾਲ ਦੁਪੱਟਾ ਮਿਲੇਗਾ ਤੁਹਾਨੂੰ 3 ਲੇਅਰ ਦੁਪੱਟਾ। ਦੇਖੋ, ਪਿਓਰ ਚਿਨੌਨ ਦਾ ਦੁਪੱਟਾ ਇਹਦੇ ਨਾਲ, ਪਿਓਰ ਚਿਨੌਨ ਦਾ ਹੈਵੀ ਦੁਪੱਟਾ। ਆ ਰਹੇਗੀ ਨੈਕ ਦੀ ਡਿਜ਼ਾਈਨਿੰਗ ਇਹਦੀ ਪੂਰੀ, ਫੁੱਲ ਹੈਵੀ ਸ਼ਰਟ, ਰੇਂਜ ਰਹੇਗੀ 1695 ਰੁਪਏ। ਉਸ ਤੋਂ ਬਾਅਦ ਇੱਕ ਆਈਟਮ ਤੁਹਾਡੇ ਵਾਸਤੇ ਹੋਰ ਨਵੀਂ ਰੈਡੀ ਕਰਵਾਈ ਹੈ, ਬਿਲਕੁਲ ਨਿਊ ਮਾਲ ਹੁਣੇ ਬਣ ਕੇ ਆਇਆ ਜੀ ਇਹ ਵੀ, ਉਹ ਤੁਹਾਨੂੰ ਆਪਾਂ ਸ਼ੇਅਰ ਕਰਦੇ ਹਾਂ। ਦੇਖੋ, ਆ ਪਹਿਲਾਂ ਦੇਖੋ ਤੁਸੀਂ ਬਾਟਮ ਦੇ ਉੱਪਰ ਵਰਕ, ਉਸ ਤੋਂ ਬਾਅਦ ਮਲਟੀ ਲੁੱਕ ਦੇ ਵਿੱਚ ਸ਼ਰਟ ਆ। ਦੇਖੋ, ਔਰਗੈਂਜ਼ਾ, ਪਿਓਰ ਵਿਸਕੋਸ ਔਰਗੈਂਜ਼ਾ। ਆ ਨੈਕ ਚੈੱਕ ਕਰੋ ਜੀ ਤੁਸੀਂ ਇਹਦਾ, ਕਿੰਨਾ ਪਿਆਰਾ, ਪੂਰਾ ਹੈਵੀ ਨੈਕ ਦੇ ਉੱਪਰ ਵਰਕ ਹੈ, ਪਰਲ ਵਰਕ ਹੋਇਆ ਹੋਇਆ, ਨਾਲ ਉੱਪਰ ਹੈਂਡ ਵਰਕ ਦਾ ਸਾਰਾ ਟੋਟਲ ਕੰਮ ਹੋਇਆ ਜੀ। ਉਸ ਤੋਂ ਬਾਅਦ ਆ ਬਾਜ਼ੂ ਬਣੇ ਹੋਏ ਨੇ ਜੀ ਹੈਵੀ, ਤੇ ਆ ਸੇਮ ਫੋਟੋ ਵਾਲੀ ਡਿਜ਼ਾਈਨਿੰਗ, ਸੇਮ ਫੋਟੋ ਵਾਲੀ ਡਿਜ਼ਾਈਨਿੰਗ ਮਿਲਣ ਜਾ ਰਹੀ ਹੈ। ਤੇ ਇਹਦੇ ਨਾਲ ਹੁਣ ਦੁਪੱਟਾ ਦਵਾਂਗੇ ਤੁਹਾਨੂੰ ਔਰਗੈਂਜ਼ੇ ਦਾ ਜੀ। ਇਹ ਤੁਹਾਨੂੰ ਸੈੱਟ ਵਾਈਜ਼ ਮਾਲ ਰਹੂਗਾ, ਚਾਰ ਕਲਰ ਇਹ ਚ ਰੈਡੀ ਕਰਵਾਏ ਨੇ ਆਪਾਂ। ਦੇਖੋ, ਆ ਔਰੇਂਜ, ਉਸ ਤੋਂ ਬਾਅਦ ਰਸਟ ਦੇ ਨਾਲ, ਮਹਿੰਦੀ ਕਲਰ ਦੇ ਨਾਲ ਜੀ। ਇਹ ਸਾਰੇ ਕੰਟਰਾਸਟ ਦੁਪੱਟੇ ਆ ਦੇਖੋ, ਹੌਟ ਪਿੰਕ ਦੇ ਨਾਲ। ਐਦਾਂ ਦੇ 4 ਤੋਂ 5 ਕਲਰ ਨੇ ਇਹਦੇ ਵਿੱਚ, ਦੋ ਤਿੰਨ ਡਿਜ਼ਾਈਨ ਤੁਹਾਨੂੰ ਦਵਾਂਗੇ। ਰੇਂਜ ਰਹੂਗੀ ਸਿਰਫ ਔਰ ਸਿਰਫ 2050 ਰੁਪਏ ਦੀ। 2050 ਰੁਪਏ ਦੀ ਰੇਂਜ ਦੇ ਵਿੱਚ ਇਹ ਡਿਜ਼ਾਈਨ ਮਿਲਣਾ। ਅਗਲਾ ਡਿਜ਼ਾਈਨ ਇਹਦੇ ਵਿੱਚ ਇੱਕ ਆਪਾਂ ਰੈਡੀ ਕਰਾਇਆ, ਕਲਰ ਚਾਰਟ ਰਹੂਗਾ ਸੇਮ, ਪਰ ਡਿਜ਼ਾਈਨ ਕੁਝ ਮਿਲੂਗਾ ਤੁਹਾਨੂੰ ਹਟ ਕੇ। ਆਹ ਵਾਲਾ ਡਿਜ਼ਾਈਨ ਰੈਡੀ ਕਰਵਾਇਆ, ਦੇਖੋ, ਆ ਵੀ ਸ਼ੇਪ ਵਾਲਾ ਡਿਜ਼ਾਈਨ, ਇਹਦੇ ਉੱਪਰ ਮਿਰਰ ਵਰਕ ਰਹੂਗਾ, ਹੈਂਡ ਵਰਕ ਰਹੂਗਾ। ਸ਼ਰਟ ਦੀ ਲੁੱਕ ਚੈੱਕ ਕਰਵਾ ਦਿੰਦਾ ਤੁਹਾਨੂੰ। ਆਹ ਪੀਸ ਦੀ ਲੁੱਕ ਰਹਿਣ ਵਾਲੀ ਹੈ ਜੀ ਹੈਂਡ ਵਰਕ ਦੇ ਨਾਲ। ਆਹ ਦੇਖੋ, ਪ੍ਰੋਪਰ ਲੁੱਕ ਰਹਿਣ ਵਾਲੀ ਹੈ ਹੈਂਡ ਵਰਕ ਦੇ ਨਾਲ। ਮਲਟੀ ਸ਼ਰਟ ਹੈ ਇਹਦੇ ਨਾਲ, ਪਿਓਰ ਵਿਸਕੋਸ ਔਰਗੈਂਜ਼ਾ, ਬਾਜ਼ੂ ਵਰਕ ਰਹਿਣਗੇ ਤੇ ਦੁਪੱਟਾ ਇਹਦੇ ਨਾਲ ਵੀ ਮਿਲੂਗਾ ਤੁਹਾਨੂੰ ਕੰਟਰਾਸਟ ਔਰਗੈਂਜ਼ੇ ਦਾ ਔਰ ਦੁਪੱਟੇ ਤੇ ਰਹੇਗੀ ਗੋਟਾ ਪੱਟੀ ਫੋਰ ਸਾਈਡਡ ਲੈਸ ਦੇ ਨਾਲ। ਰੇਂਜ ਦੋਨਾਂ ਦੀ ਸੇਮ ਰਹੇਗੀ, ਸਿਰਫ 2050 ਰੁਪਏ ਦੀ। ਉਸ ਤੋਂ ਬਾਅਦ ਇੱਕ ਆਈਟਮ ਜਿਹੜੀ ਆਪਾਂ ਵੇਚਦੇ ਸੀ 3695, ਤੁਸੀਂ ਬਹੁਤ ਡਿਮਾਂਡ ਕਰਦੇ ਹੋ ਉਹ ਵਾਲੀਆਂ ਆਈਟਮਾਂ ਦੀ, ਅੱਜ ਆਪਾਂ ਤੁਹਾਨੂੰ ਬਹੁਤ ਲੈਸ ਤੇ ਲੈ ਕੇ ਆਏ ਹਾਂ ਇਹ ਵਾਲਾ ਆਰਟੀਕਲ। ਪਹਿਲਾਂ ਪੀਸ ਚੈੱਕ ਕਰੋ, ਪੂਰੀ shirt pure natural crepe, pure natural crepe ਦੇ ਵਿੱਚ ਬਾਜ਼ੂ ਵਰਕ ਨਾਲ ਬਾਟਮ ਵਰਕ। ਪੀਸ ਚੈੱਕ ਕਰ ਲਓ ਜੀ, ਬਾਜ਼ੂ ਵਰਕ ਤੇ ਨਾਲ ਬਾਟਮ ਵਰਕ, ਵੈਡਿੰਗ ਸੂਟ, ਪੂਰੀ ਸ਼ਰਟ ਹੈਵੀ ਤੇ ਨਾਲ ਮਿਲੂਗਾ ਤੁਹਾਨੂੰ ਇਹਦੇ 'ਚ ਚਿਨੌਨ ਦਾ ਦੁਪੱਟਾ, ਪੂਰਾ ਹੈਵੀ ਪਿਓਰ ਚਿਨੌਨ ਦਾ ਦੁਪੱਟਾ। 3695 ਵਾਲੀ ਡਿਜ਼ਾਈਨਿੰਗ ਅੱਜ ਤੁਹਾਨੂੰ ਮਿਲਣ ਜਾ ਰਹੀ ਹੈ ਜੀ ਸਿਰਫ 1895 ਰੁਪਏ ਦੇ ਵਿੱਚ, ਸਿਰਫ 1895 ਰੁਪਏ ਦੇ ਵਿੱਚ। ਆ ਦੇਖੋ, ਇਦਾਂ ਦੇ ਹੈਵੀ ਹੈਵੀ ਦੁਪੱਟੇ, ਪੂਰੇ 2.5 2.5 ਮੀਟਰ ਲੈਂਥ ਦੇ ਨਾਲ ਹੈਵੀ ਦੁਪੱਟੇ ਰਹਿਣ ਵਾਲੇ ਨੇ। ਆ ਸਾਰੇ ਕਲਰ ਇਹਦੇ ਚ ਮਿਲਣ ਵਾਲੇ ਨੇ ਤੁਹਾਨੂੰ। ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਵਾਸਤੇ ਔਰ ਐਦਾਂ ਦੇ ਹੋਰ ਆਰਟੀਕਲ ਨਵੇਂ-ਨਵੇਂ ਦੇਖਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਜਿਹੜੇ ਵੀ ਆਰਟੀਕਲ ਤੁਹਾਨੂੰ ਇਹ ਚੋਂ ਸਿਲੈਕਟ ਹੁੰਦੇ ਨੇ, ਵੀਡੀਓ ਚੋਂ ਲਓ ਸਕਰੀਨਸ਼ਾਟ ਤੇ ਭੇਜ ਦਿਓ ਦਿੱਤੇ ਗਏ ਨੰਬਰਾਂ ਦੇ ਉੱਪਰ। ਤੇ ਵਿਜ਼ਿਟ ਤੁਸੀਂ ਕਰਨਾ ਤਾਂ SK textile Morinda, Ludhiana Chandigarh highway, opposite Raj Mahal palace, ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਲਈ ਸਿਰਫ ਇੰਨਾ ਹੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।